ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅਜ਼ੋਰੀ ਅੰਦਰ ਜੁੜਮਿਲ ਬੈਠੇ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਜਦੋਂ ਕੌਮ ਦੇ ਆਗੂ ਦੀ ਗੱਲ ਹੋ ਰਹੀ ਹੋਵੇ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਦੌਰਾਨ ਕੌਮ ਦੇ ਅਗਵਾਈ ਕੀਤੀ ਹੋਵੇ ਔਰ ਕੌਮ ਦੇ ਨਾਲ-ਨਾਲ ਉਹਨਾਂ ਨੇ ਇੱਕ ਐਸੀ ਸੰਸਥਾ ਦੀ ਵੀ ਅਗਵਾਈ ਕੀਤੀ ਹੋਵੇ ਜਿਹਦਾ ਕੌਮ ਦੇ ਵਿੱਚ ਇੱਕ ਨਾਮ ਇੱਕ ਰਤਬਾ ਇੱਕ ਇੱਜ਼ਤ ਕਮਾਉਣ ਇੱਕ ਸਤਕਾਰ ਬਹਾਲ ਰਿਹਾ ਹੋਵੇ ਤੇ ਜ਼ਾਹਿਰ ਜੀ ਗੱਲ ਆ ਫਿਰ ਜੇ ਉਹਨਾਂ ਨੂੰ ਯਾਦ ਕਰਨਾ ਆ ਤੇ ਉਹ ਇੱਥੇ ਇਹ ਦੋਵੇਂ ਚੀਜ਼ਾਂ ਨਾਲ ਦੇ ਨਾਲ ਹੀ ਯਾਦ ਕਰਨੀਆਂ ਪੈਣੀਆਂ ਵੀ ਕੌਮ ਦੀ ਮੌਜੂਦਾ ਲੀਡਰਸ਼ਿਪ ਕਿੱਥੇ ਖੜੀ ਆ ਤੇ ਜਿਹੜੀ ਸੰਸਥਾ ਦੀ ਅਗਵਾਈ ਉਹ ਕਰਦੇ ਉਹ ਸੰਸਥਾ ਜਿੱਥੇ ਖੜੀ ਆ ਤੇ ਜੇ ਉਹ ਦੋਵੇਂ ਜਿੱਥੇ ਜਿੱਥੇ ਖੜੇ ਨੇ ਅਗਲਾ ਨਾਲ ਹੀ ਸਵਾਲ ਆਉਣਾ ਵੀ ਕਿਉਂ ਖੜੇ ਨੇ ਜੇ ਇਹ ਦੋ ਚੀਜ਼ਾਂ ਦੇ ਜਵਾਬ ਸਾਨੂੰ ਮਿਲ ਗਏ ਤੇ ਅਗਲੇ ਮਸਲੇ ਹੱਲ ਨਾਲ ਦੀ ਨਾਲ ਹੋਣੇ ਸ਼ੁਰੂ ਆ ਜਾਂਦੇ ਜਿਹੜੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਣ ਪਹਿਲੀ ਗੱਲ ਤੇ ਮੈਂ ਉਸ ਸੰਸਥਾ ਦੇ ਬਾਰੇ ਦੋ ਕਮੇਟੀ ਕਰਨੀ ਚਾਹੁੰਦਾ ਜਿਆਦਾ ਸਮਾਂ ਮੈਂ ਉਹਨਾਂ ਬੰਦਿਆਂ ਤੇ ਬਰਬਾਦ ਨਹੀਂ ਕਰਨਾ ਚਾਹੁੰਦਾ ਜਿੱਥੇ ਆ ਕੇ ਅੱਜ ਉਹ ਸੰਸਥਾ ਖੜ ਗਈ ਪਰ ਪਿਛਲੇ ਦਿਨੀ ਕਾਫੀ ਉਹ ਦੁਬਾਰਾ ਚਰਚਾ ਦਾ ਵਿਸ਼ਾ ਬਣੀ ਉਹ ਪਰਸਨੈਲਿਟੀ ਜਿਹੜੀ ਅੱਜ ਉਸ ਸੰਸਥਾ ਦੀ ਅਗਵਾਈ ਕਰਦੀ ਬਾਬਰ ਨਾਮ ਸਿੰਘ ਜੀ ਉਹ ਚਰਚਾ ਦਾ ਵਿਸ਼ਾ ਕਿਉਂ ਬਣੀ ਉਹ ਵੀ ਤੁਹਾਨੂੰ ਪਤਾ ਵੀ ਜਾ ਕੇ ਗੰਗਾ ਦੀ ਡੁਬਕੀਆਂ ਲਾਈਆਂ ਤੇ ਲੋਕਾਂ ਨੇ ਕਿਹਾ ਵੀ ਇਹ ਕਿਹੜੇ ਪਾਸੇ ਨੂੰ ਟਕਸਾਲ ਤੁਰ ਪਈ ਹੈ ਉਥੇ ਦੋ ਤਰ੍ਹਾਂ ਦੇ ਲੋਕ ਸਾਹਮਣੇ ਆਏ ਇੱਕ ਤੇ ਉਹ ਜਿਨ੍ਹਾਂ ਨੇ ਕਿਹਾ ਵੀ ਇਹ ਬ੍ਰਾਹਮਣਵਾਦੀ ਸੋਚ ਆ ਇਹਦਾ ਨਹੀਂ ਸੀ ਕਰਨਾ ਚਾਹੀਦਾ ਟਕਸਾਲ ਦੇ ਮੁਖੀ ਨੂੰ ਪਰ ਇੱਕ ਦੂਸਰੀ ਤਰ੍ਹਾਂ ਦੇ ਲੋਕ ਵੀ ਆਏ ਜਿਹੜੇ ਭਗਤ ਜਿਨ੍ਹਾਂ ਨੂੰ ਅੱਜ ਕੱਲ੍ਹ ਸ਼ਬਦ ਬ੍ਰੈਕਟ ਤੇ ਭਗਤ ਅਸਲੀ ਵਾਲੇ ਭਗਤ ਨਹੀਂ ਜਿਨ੍ਹਾਂ ਨੂੰ ਅੱਜ ਕੱਲ ਮੋਦੀ ਭਗਤ ਵੀ ਕਿਹਾ ਜਾਂਦਾ ਦੂਸਰੇ ਭਗਤ ਵੀ ਕਿਹਾ ਜਾਂਦਾ ਇਦਾਂ ਦੇ ਬਾਬੇ ਅਰਨਾਮ ਸਿੰਘ ਦੇ ਭਗਤ ਵੀ ਸਾਹਮਣੇ ਆਏ ਇੱਕ ਗੱਲ ਮੈਂ ਉਹਨਾਂ ਬਾਰੇ ਕਹਿਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਮੈਂ ਮੁਖਸਰ ਸਾਹਿਬ ਵੀ ਕੀਤੀ ਜਦੋਂ ਜਦੋਂ ਬੰਦੇ ਦੇ ਭਗਤ ਬਣਾਂਗੇ ਉਦੋਂ ਉਦੋਂ ਮਾਰ ਖਾਵਾਂਗੇ ਖਾਵਾਂਗੇ ਅਸੀਂ ਭਗਤ ਬਣਨਾ ਆ ਬੰਦੇ ਦੀ ਵਿਚਾਰਧਾਰਾ ਦੇ ਗੁਰੂ ਨੇ ਸਾਨੂੰ ਜੋੜਿਆ ਸੀ ਬਾਣੀ ਦੇ ਨਾਲ ਸ਼ਬਦ ਦੇ ਨਾਲ ਵਿਚਾਰ ਦੇ ਨਾਲ ਨਾ ਕਿ ਸਰੀਰ ਦੇ ਨਾਲ ਪਰ ਸਾਡੀ ਅੱਜ ਸਮੱਸਿਆ ਬਣ ਗਈ ਅਸੀਂ ਕਹਿੰਨੇ ਅਸੀਂ ਸਰੀਰ ਨਾਲ ਜੁੜ ਜਾਣਾ ਵਿਚਾਰ ਉਹਦਾ ਭਾਵੇਂ ਸਾਨੂੰ ਚੁੱਕ ਕੇ ਜਿੱਥੇ ਮਰਜੀ ਲੈ ਜਾਏ ਅਸੀਂ ਤੇ ਉਹਦੇ ਨਾਲ ਨਾਲ ਹੀ ਤੁਰੇ ਫਿਰਨਾ ਨਹੀਂ ਬੰਦੇ ਦੇ ਨਾਲ ਉਹ ਨਾ ਚਰ ਜੁੜੋ ਜਦੋਂ ਤੱਕ ਉਹ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਵਿਚਾਰਤਾਰਾ ਦੇ ਨਾਲ ਜੁੜਿਆ ਆ ਜਦੋਂ ਉਹ ਥੜਕਿਆ ਫਿਰ ਇਹ ਨਾ ਵੇਖਿਆ ਕਰੀਏ ਵੀ ਨਹੀਂ ਹੁਣ ਉਹਦੀ ਪਿੱਠ ਥਾਪੜੀ ਜਾਣੀ ਭਾਵੇਂ ਉਹ ਕੌਮ ਨੂੰ ਖੂਦ ਇਹ ਚ ਸੁੱਟ ਦੇ ਫਿਰ ਅਸੀਂ ਮਰਨਾ ਹੀ ਮਰਨਾ ਤੋ ਮੇਰੀ ਇਹ ਬੇਨਤੀ ਆ ਕਿ ਬੰਦਾ ਭਗਤੀ ਜੋ ਬਾਹਰ ਨਿਕਲਿਆ ਜਾਵੇ ਪਰ ਨਹੀਂ ਨਿਕਲਦੀ ਅਜੇ ਕੌਮ ਇਸ ਕਰਕੇ ਜਿੱਦਾਂ ਦੇ ਸਾਰਿਆਂ ਦੇ ਭਗਤ ਬਣੇ ਜਿੱਦਾਂ ਦੇ ਮੋਤੀ ਦੇ ਬਣੇ ਜਿੱਦਾਂ ਦੇ ਕਿਸੇ ਹੋਰ ਦੇ ਬਣੇ ਉਦਾਂ ਦੇ ਬਾਬਾ ਅਰਨਾਮ ਸਿੰਘ ਦੇ ਵੀ ਬਣ ਗਏ ਉਹਨਾਂ ਨੇ ਫਿਰ ਉਹ ਲੰਮੀਆਂ ਲੰਮੀਆਂ ਇੰਟਰਵਿਊਆਂ ਕੱਢੀਆਂ ਫਿਰ ਐਗਜ਼ੈਂਪਲਾਂ ਦਿੱਤੀਆਂ ਵੀ ਨਹੀਂ ਗੁਰੂ ਮਹਾਰਾਜ ਵੀ ਜਾਂਦੇ ਰਹੇ ਆ ਜੀ ਮੈਂ ਕੋਈ ਮਨਾ ਨਹੀਂ ਕਰਦਾ ਵੀ ਗੁਰੂ ਮਹਾਰਾਜ ਨਹੀਂ ਗਏ ਗਏ ਨੇ ਮੈਂ ਇਹ ਵੀ ਮਾੜਾ ਨਹੀਂ ਕਹਿੰਦਾ ਵੀ ਬਾਬਾ ਅਰਨਾਮ ਸਿੰਘ ਕਿਉਂ ਗਿਆ ਪਰ ਗੱਲ ਅਗਲੀ ਆ ਜੇ ਗੁਰੂਆਂ ਦੀਆਂ ਐਗਜ਼ੈਂਪਲਾਂ ਦੇਣੀਆਂ ਆ ਤੇ ਗੁਰੂ ਮਹਾਰਾਜ ਕਦੇ ਗੰਗਾ ਹੀ ਨਹੀਂ ਗਏ ਗੁਰੂ ਮਹਾਰਾਜ ਕਦੇ ਹਰਦਵਾਰ ਨਹੀਂ ਗਏ ਗੁਰੂ ਮਹਾਰਾਜ ਤੇ ਮੱਕੇ ਵੀ ਗਏ ਨੇ ਤੇ ਬਾਬਾ ਰਣਨਾਮ ਸਿੰਘ ਜੀ ਦੱਸੋ ਹੱਜ ਕਰਨ ਕਦੋਂ ਜਾਣਾ ਹਣ ਸਵਾਲ ਆ ਗੁਰੂ ਮਹਾਰਾਜ ਤੇ ਜਿਹੜਾ ਉਸ ਸਮੇਂ ਸੱਜਣ ਠੱਗ ਹੀ ਜਿਹੜਾ ਠੱਗੀਆਂ ਮਾਰਦਾ ਈ ਉਹਦੇ ਡੇਰਿਆਂ ਤੇ ਵੀ ਗਿਆ ਤੇ ਫਿਰ ਦੱਸਿਓ ਹਣ ਕਾਤਲਾਂ ਦੇ ਘਰ ਚ ਆਪਾਂ ਕਦਨ ਕਦਨ ਜਾਣਾ ਜੀ ਹਣ ਉਹ ਵੀ ਦੱਸ ਦਿਓ ਪਰ ਇਹ ਗੱਲ ਨਹੀਂ ਕੀ ਪਿਓ ਗਏ ਗੁਰੂ ਮਹਾਰਾਜ ਉਹ ਤੇ ਕੱਲ ਇਹ ਸੀ ਵੀ ਉੱਥੇ ਜਾ ਕੇ ਕੀਤਾ ਕੀ ਜੇ ਤੁਸੀਂ ਵੀ ਉਹ ਕੰਮ ਕਰਦੇ ਜੋ ਸਾਡੇ ਗੁਰੂਆਂ ਨੇ ਕੀਤਾ ਸੀ ਤੇ ਤੁਹਾਡੇ ਸਾਹਮਣੇ ਵੀ ਸਿਰ ਝੁਕਣਾ ਸੀ ਬਾਬਾ ਨਾਨਕ ਗਿਆ ਠੱਗ ਠੱਗ ਦੇ ਘਰ ਪਰ ਜਦੋਂ ਉਹ ਤੋਂ ਨਿਕਲੇ ਤੇ ਭਾਈ ਸੱਜਣ ਬਣਾ ਕੇ ਨਿਕਲੇ ਉਹਨਾਂ ਨੇ ਤੇ ਸਿੱਖੀ ਦਾ ਪ੍ਰਚਾਰਕ ਥਾਪ ਕੇ ਨਿਕਲੇ ਬਾਬਾ ਨਾਨਕ ਗਿਆ ਮੱਕੇ ਵੀ ਪਰ ਉੱਥੇ ਜਾ ਕੇ ਉੱਚੀ ਦੇਣੀ ਜਿਹੜੀ ਆ ਉਹ ਅੱਲਾਹੁ ਅਕਬਰ ਨਹੀਂ ਕਹਿਣਾ ਸ਼ੁਰੂ ਕਰਤਾ ਉੱਥੇ ਜਾ ਕੇ ਜੇ ਹਕਾ ਦਿੱਤਾ ਤੇ ਸੱਚ ਦਾ ਦਿੱਤਾ ਬਾਬਾ ਨਾਨਕ ਤੇ ਬਾਕੀ ਗੁਰੂ ਮਹਾਰਾਜ ਗਏ ਮੰਦਰਾਂ 'ਚ ਵੀ ਗਏ ਉੱਥੇ ਵੀ ਗਏ ਜਿੱਥੇ ਆਰਤੀਆਂ ਹੁੰਦੀਆਂ ਸੀ ਪਰ ਜਾ ਕੇ ਤੇ ਥਾਲ ਫੜ ਕੇ ਆਰਤੀ ਕਰਨੀ ਸ਼ੁਰੂ ਨਹੀਂ ਕਰਤੀ ਉੱਥੇ ਜਾ ਕੇ ਦੱਸਿਆ ਵੀ ਜੇ ਆਰਤੀ ਗਾਉਣੀ ਹੈ ਤੇ ਆਹ ਗਾਓ ਗਗਨ ਮੈਂ ਥਾਲ ਵਾਲੀ ਇਹ ਆ ਬਾਬਾ ਨਾਨਕ ਦਾ ਸੁਨੇਹਾ ਤੇ ਤੁਸੀਂ ਤੁਸੀਂ ਜਾ ਕੇ ਕੀ ਕੀਤਾ ਜੀ ਜੇ ਗਏ ਹੋ ਤੇ ਦੱਸੋ ਜੀ ਗਿਆਨ ਗੋਦੜੀ ਦਾ ਕੀ ਕੀਤਾ ਉੱਥੇ ਜਾ ਕੇ ਉਹ ਦਿੱਤੀ ਉੱਚੀ ਦੁਨੀ ਆਵਾਜ਼ ਕਿ ਉਹ ਦੁਨੀਆ ਦੇ ਲੋਕੋ ਗੰਗਾ ਦੇ ਵਿੱਚ ਡੁਬਕੀਆਂ ਲਾ ਲਾ ਕੇ ਮਰਨ ਨਾਲੋਂ ਚੰਗਾ ਆਪਣਾ ਮਨ ਸ਼ੁੱਧ ਕਰੋ ਕਿਹਾ ਜੇ ਤੇ ਕਿਹਾ ਤੇ ਉੱਥੇ ਜਾ ਕੇ ਤੁਸੀਂ ਉੱਚੀ ਦੁਨੀ ਆਵਾਜ਼ ਦਿੱਤੀ ਆ ਤੇ ਫਿਰ ਤੇ ਭਈ ਤੁਹਾਡੇ ਸਾਹਮਣੇ ਵੀ ਅਸੀਂ ਸਿਰ ਝੁਕਾਉਂਦੀ ਕੌਮ ਗੱਲ ਇਹ ਨਹੀਂ ਵੀ ਸਰੀਰ ਕੱਲਾ ਗਿਆ ਸੁਨਿਆ ਕੀ ਦੇ ਕੇ ਆਇਓ ਤੇ ਸੁਨਿਆ ਤੇ ਉਥੇ ਬਹਾਮਣਾਂ ਦੇ ਨਾਲ ਖੜ ਕੇ ਐ ਕਰਕੇ ਗੰਗਾ ਢੁਬਕੀਆਂ ਲਾਉਣ ਦੇ ਫਿਰ ਜੇ ਹਿੰਮਤ ਹੈਗੀ ਸੀ ਗੁਰੂਆਂ ਵਾਲੀ ਤੇ ਫਿਰ ਦੰਦੇ ਉਥੇ ਉਪਦੇਸ਼ ਤਾਂ ਕਹਿੰਦੇ ਬਾਮਨ ਨੂੰ ਵੀ ਇੱਦਾਂ ਡੁਬਕੀ ਨਾ ਗੱਲ ਨਹੀਂ ਬਣਨੀ ਜੇ ਕਹਿ ਕੇ ਇਹ ਨਹੀਂ ਗੱਲ ਤੇ ਦੱਸੋ ਪਰ ਨਹੀਂ ਜੀ ਉਹ ਕੰਮ ਅਸੀਂ ਕਰਨਾ ਨਹੀਂ ਸੋ ਸਾਡੀ ਉੱਥੇ ਸਿਰਫ ਮੇਰੀ ਇੰਨੇ ਪੁਆਇੰਟ ਆ ਇੰਨੀ ਵਿਚਾਰ ਆ ਤੁਹਾਡੇ ਨਾਲ ਸੰਗਤ ਦੇ ਵੀ ਇਹਨਾਂ ਦੇ ਜਿਹੜੇ ਆ ਜਿਹੜੇ ਐਗਜ਼ੈਂਪਲ ਆ ਦਿੰਦੇ ਆ ਨਾ ਇਹਨਾਂ ਦੇ ਸ਼ਲਾਮਿਆਂ ਜਨਾਜ਼ਾ ਕਰੋ ਤੇ ਫਿਰ ਕਹਿਣ ਨਾਲ ਆਪਿਆ ਕਰੋ ਜੀ ਠੀਕ ਹੋ ਗਿਆ ਠੀਕ ਹੋ ਗਿਆ ਥੋੜਾ ਜਿਹਾ ਦਿਮਾਗ ਆਪਣਾ ਵੀ ਵਰਤਿਆ ਕਰੀਆ ਸੀ ਔਰ ਜਦੋਂ ਉੱਥੇ ਸਭ ਕੁਝ ਹੋਇਆ ਮੈਂ ਕਹਿੰਨਾ ਤੁਸੀਂ ਗੰਗਾ ਛੱਡ ਕੇ ਭਾਵੇਂ ਜਿੱਥੇ ਮਰਜੀ ਡੁਕੀਆਂ ਮਾਰੋ ਪਰ ਰੱਬ ਦਾ ਵਾਸਤਾ ਟਕਸਾਲ ਦਾ ਥੋੜਾ ਜਿਹਾ ਖਿਆਲ ਰੱਖੋ ਗਾਤਰੇ ਭਾਈ ਕਿਰਪਾਨ ਦਾ ਥੋੜਾ ਜਿਹਾ ਖਿਆਲ ਰੱਖੀਏ ਜੇ ਗੰਗਾ ਇੰਨੀ ਚੰਗੀ ਲੱਗਦੀ ਆ ਤੇ ਲਾ ਦਿਓ ਭਰਾਏ ਟਕਸਾਲ ਨੂੰ ਛੱਡ ਦਿਓ ਗਾਤਰੇ ਕਰ ਦਿਓ ਘਰਾਂ ਦੇ ਵਿੱਚ ਸਾਡੇ ਵੱਲੋਂ ਗੰਗਾ ਨੂੰ ਛੱਡ ਕੇ ਤੁਸੀਂ ਬੁੱਢੇ ਨਾਲੇ ਦੇ ਵਿੱਚ ਡੁੱਬਦੇ ਫਿਰੋ ਅਸੀਂ ਕੀ ਲੈਣਾ ਸਾਨੂੰ ਦਰਦ ਉਹਦਣ ਹੁੰਦਾ ਜਦਨ ਸਾਡੀਆਂ ਸੰਸਥਾ ਦਾ ਮੁਖੀ ਹੋਣ ਦੇ ਨਾਤੇ ਤੁਸੀਂ ਜਾਣਦੇ ਇਹ ਉਹ ਯੋਧਾ ਸੰਤ ਜਰਨੈਲ ਸਿੰਘ ਇਹ ਵੀ ਉਸੇ ਟਕਸਾਲ ਦੇ ਮੁਖੀ ਪਾਏ ਹਿੰਦੁਸਤਾਨ ਦੀ ਹਕੂਮਤ ਅੱਗੇ ਇਕ ਢਾ ਕੇ ਖੜੇ ਤੇ ਦੂਜੇ ਪਾਸੇ ਉਸੇ ਹਿਸਤਾਨ ਤੇ ਆਪਣੇ ਅਨੁਭਾਲ ਕੇ ਕਹਿਣ ਵਾਲੇ ਅੱਜ ਉਹਨਾਂ ਦੇ ਪਾਂਡਿਆਂ ਦੀਆਂ ਲੱਤਾਂ ਦੇ ਥੱਲੇ ਨਾ ਕਿ ਗੰਗਾਏ ਡੁਬਕੀਆਂ ਮਾਰਦੇ ਫਿਰਦੇ ਤੇ ਸਾਡੀ ਕੌਮ ਦੇ ਲੀਡਰਾਂ ਦਾ ਹਾਲ ਹੋ ਗਿਆ। ਸੋ ਸਾਨੂੰ ਬਾਹਰ ਨਿਕਲਣਾ ਪਏਗਾ। ਲੀਡਰਸ਼ਿਪ ਇੰਨੀ ਗਰਕਦੀ ਜਾਂਦੀ ਆ। ਇਹ ਜਿਹੜੀ ਬਾਹਰੀ ਲੀਡਰਸ਼ਿਪ ਮੈਂ ਉਹਦੀ ਗੱਲ ਕਰਦਾ ਇੱਕ ਲੀਡਰਸ਼ਿਪ ਉਹ ਆ ਜਿਹੜੀ ਖਾਲਿਸਤਾਨ ਦੀ ਵਿਚਾਰਧਾਰਾ ਵਾਲੀ ਆ ਜਿਹੜੀ ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਥਾ ਥਾ ਤੇ ਚਪੇੜਾ ਮਾਰਦੀ ਆ ਉਹ ਲੀਡਰਸ਼ਿਪ ਵੀ ਆ ਉਹ ਬੜੀ ਸੀਮਤ ਜੀ ਆ ਸਰਦਾਰ ਮਾਨ ਸਾਹਿਬ ਹੋਗੇ ਹੋਰ ਜਿਹੜੀ ਇਸ ਵਿਚਾਰਧਾਰਾ ਵਾਲੀ ਲੀਡਰਸ਼ਿਪ ਹੈ ਜਿਹੜੀ ਖਾਲਸਾਣ ਤੇ ਖੜੀ ਆ ਤੇ ਨਿਰੰਤਰ ਖੜੀ ਰਹੀ ਆ ਪਿਛਲੇ ਕਈ ਸਾਲਾਂ ਤੋਂ ਉਹ ਲੀਡਰਸ਼ਿਪ ਨੂੰ ਮੈਂ ਇਹਦੇ ਚ ਨਹੀਂ ਕਹਿਣ ਲੱਗਾ ਉਹ ਲੀਡਰਸ਼ਿਪ ਤਾਂ ਸੱਚੀ ਸੁੱਚੀ ਆ ਉਹ ਬਾਹਰ ਜਾਂਦੀ ਇਹਨਾਂ ਸਾਰੀਆਂ ਗੱਲਾਂ ਤੋਂ ਪਰ ਸਾਡਾ ਇੱਕ ਵੱਡਾ ਸਮਾਜ ਆ ਸਾਨੂੰ ਇਹ ਮੰਨਣਾ ਵੀ ਪਏਗਾ ਕਿ ਜਿਹੜਾ ਇਸ ਲੀਡਰਸ਼ਿਪ ਦੀ ਇੱਜ਼ਤ ਕਰਦਾ ਹੈ ਮਾਨ ਸਾਹਿਬ ਹੁਣਾ ਵਾਲੀ ਦੀ ਪਰ ਇੱਕ ਵੱਡਾ ਸਮਾਜ ਆ ਜਿਹੜਾ ਉਸ ਲੀਡਰਸ਼ਿਪ ਦੇ ਨਾਲ ਵੀ ਜੁੜਿਆ ਜਿਹੜੀ ਬਾਬਾ ਹਰਨਾਮ ਸਿੰਘ ਤੇ ਤਖਤਾਂ ਦੇ ਜਥੇਦਾਰਾਂ ਵਾਲੀ ਜੁੜਿਆ ਆ ਜੋ ਸਾਨੂੰ ਸਚਾਈ ਆ ਮੰਨਣੀ ਪਏਗੀ ਤੇ ਜੇ ਜੁੜਿਆ ਆ ਤੇ ਉਸ ਸਮਾਜ ਨੂੰ ਸੁਚੇਤ ਕਰਨਾ ਵੀ ਤਾਂ ਸਾਡਾ ਫਰਜ਼ ਵੜਦਾ ਕਿ ਨਹੀਂ ਸੋ ਇਹ ਸਾਡਾ ਫਰਜ਼ ਸਮਝਦਾ ਹਾਂ ਸਿਰਫ ਉਸ ਲੀਡਰਸ਼ਿਪ ਬਾਰੇ 2 ਕੁ ਮਿੰਟ ਅਗਦੇ ਹੋਰ ਲਾਉਣੇ ਆ ਹੁਣ ਕੀ ਹੁੰਦਾ ਆ ਤਖਸਾਲ ਦੀ ਗੱਲ ਹੋ ਗਈ ਇੱਕ ਪਾਸੇ ਉਹ ਜਿੱਥੇ ਜਾ ਕੇ ਡੇਗੀ ਡੇਕੇ ਅਸੀਂ ਵੇਖਿਆ ਦੂਸਰੀ ਸਾਡੀ ਬੜੀ ਅਹਿਮ ਸਰਸਤਾ ਆ ਸ਼੍ਰੀ ਅਕਾਲ ਤਖਸਾਲ ਸਾਹਿਬ ਅਕਾਲ ਤਖਤ ਸਾਹਿਬ ਇੰਨੇ ਅਹਿਮ ਆ ਕਿ ਗੁਰੂ ਮਹਾਰਾਜ ਨੇ ਜਦੋਂ ਖੁਦ ਗੁਰਬਾਣੀ ਦਾ ਉਚਾਰਨ ਕੀਤੀ ਆਪਣੇ ਜੀਵਨ ਕਾਲ ਦੇ ਦੌਰਾਨ ਤੇ ਜੀਵਨ ਕਾਲ ਦੇ ਦੌਰਾਨ ਜੇ ਕੋਈ ਤਖਤ ਧਰਤੀ ਦੇ ਰੂਪਮਾਨ ਕੀਤਾ ਤੇ ਅਕਾਲ ਤਖਤ ਸਾਹਿਬ ਆ ਉਹ ਬਹੁਤ ਮਹਾਨ ਆ ਔਰ ਉਹਨੇ ਮਹਾਨ ਰਹਿਣਾ ਪਰ ਸਾਡੀ ਤਰਾਸ ਦੀ ਕਿ ਉਸ ਤਖਤ ਨੂੰ ਵੀ ਦੁਨੀਆ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਆ ਔਰ ਪਿਛਲੇ ਲੰਬੇ ਸਮੇਂ ਤੋਂ ਉਹ ਤਖਤ ਇਸ ਟਾਈਮ ਬਾਦਲ ਦਰੀਆਂ ਦੇ ਅਧੀਨ ਚੱਲਦਾ ਪਿਆ ਦਖਤ ਨਹੀਂ ਤਖਤਾਂ ਦੇ ਬੈਠੇ ਬੰਦੇ ਉਹਨਾਂ ਦੇ ਅਧੀਨ ਚੱਲਦੇ ਨੇ ਤਖਤ ਦਾ ਅਕਾਲ ਦਾ ਇਹਨਾਂ ਦੇ ਅਧੀਨ ਕਦੀ ਨਹੀਂ ਆਉਣਾ ਉਹਨੇ ਆਪਣੀ ਕਰਾਮਾਤ ਵਖਾਲਣੀ ਵਖਾਲਣੀ ਆ ਪਰ ਉਹਦੇ ਤੇ ਜਿਹੜੇ ਬੰਦੇ ਬਾ ਲੈ ਜਾਂਦੇ ਨੇ ਉਹ ਇੱਕ ਰਾਜਨੀਤਿਕ ਜਮਾਤ ਵੱਲੋਂ ਬਾ ਲੈ ਜਾਂਦੇ ਨੇ ਇਹ ਸਮੱਸਿਆ ਹੈ ਸਾਡੀ ਕੌਮ ਦੀ ਪਰ ਉਥੇ ਬੈਣ ਵਾਲਾ ਬੰਦਾ ਜਦੋਂ ਇਹ ਸੋਚ ਕੇ ਬੈਠਦਾ ਹੈ ਕਿ ਨਹੀਂ ਜੀ ਮੈਂ ਤਾਂ ਬਣ ਚਲਿਆ ਜੀ ਜ਼ਥੇਦਾਰ ਉਦੋਂ ਖਾਂਦਾ ਭੁਲੇਖਾ ਔਰ ਇਹੀ ਭੁਲੇਖੇ ਵਾਰ-ਵਾਰ ਜ਼ਥੇਦਾਰਾਂ ਖਾਦੇ ਔਰ ਇਹੀ ਭੁਲੇਖਾ ਮੈਨੂੰ ਕੋਈ ਸ਼ੱਕ ਨਹੀਂ ਕਹਿਣ ਦੇ ਵਿੱਚ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੇ ਵਿਖਾਦਾ ਹੋਵੇਗਾ ਜਿੱਦਾਂ ਉਹ ਜਫੇਦਾਰ ਲੱਗਣ ਜਾ ਰਹੇ ਸੀ ਇੱਕ ਵਾਰੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਉਹ ਜਫੇਦਾਰ ਲੱਗਣ ਕਿਸ ਤਰੀਕੇ ਨਾਲ ਜਾ ਰਹੇ ਜਿਹੜੇ ਦਰਵਾਜ਼ੇ ਚੋਂ ਲੰਘ ਕੇ ਜਫੇਦਾਰ ਲੱਗੋਗੇ ਸੱਚ ਇਹ ਜਦੋਂ ਉਹਨਾਂ ਦਾ ਕੰਮ ਪੂਰਾ ਆ ਗਿਆ ਉਸੇ ਦਰਵਾਜ਼ੇ ਚੋਂ ਉਸੇ ਤਰੀਕੇ ਨਾਲ ਬਾਹਰ ਜਰੀਲ ਕਰਕੇ ਕੱਢਣਗੇ ਜੁਲਤ ਦੇ ਚਾਹੀਦੀ ਸੀ ਵੀ ਉਦੋਂ ਹੀ ਇਹ ਚੈਲੰਜ ਕਰਦੇ ਕਿ ਪ੍ਰਬੰਧ ਠੀਕ ਨਹੀਂ ਆ ਪਰ ਗੱਲ ਗੱਲੀ ਗਿਆਨੀ ਹਰਪੀ ਸਿੰਘ ਦੀ ਨਹੀਂ ਕਿ ਕੱਲ ਸਾਡੀ ਜਥੇਦਾਰ ਦੀ ਪੋਜੀਸ਼ਨ ਦੀ ਆ ਕੱਲ ਸਾਡੇ ਅਕਾਲ ਤਖਤ ਸਾਹਿਬ ਦੀ ਆ ਔਰ ਗਿਆਨੀ ਰਕबीर ਸਿੰਘ ਵੀ ਇਹ ਗੱਲ ਸਮਝ ਲੈਣ ਜੇ ਉਹ ਅੱਜ ਇਸ ਇਸ਼ੂ ਤੇ ਚੁੱਪ ਰਹੇ ਤੇ ਸਖਤ ਸਟੈਂਡ ਨਾ ਲਿਆ ਤੇ ਵਾਰੀ ਅਗਲੀ ਭਰਾ ਤੁਹਾਡੀ ਪਿਆਰ ਹੋ ਜੇ ਇਹੋ ਜਲਾਨਤ ਸੈਣ ਤੇ ਲਈ ਇਹ ਕੋਈ ਨਵਾਂ ਕੰਮ ਨਹੀਂ ਹੋ ਲੱਗਾ ਸੋ ਜਿੰਨੇ ਅੱਗੇ ਜ਼ਿੰਮੇਵਾਰੀ ਲੈਣੀ ਆ ਉਹਨਾਂ ਦੀ ਬਾਦਲਾਂ ਦੇ ਰਹੀਂ ਉਹ ਵੀ ਗੱਲ ਸਮਝ ਲਓ ਅੱਜ ਦੇ ਤੁਹਾਨੂੰ ਹਾਰ ਪਾ ਕੇ ਦੇ ਸਰੂਪਾ ਪਾ ਕੇ ਲਾਉਣਗੇ ਜਥੇਦਾਰ ਤੇ ਜਿੱਦਣ ਹੋਇਆ ਕੱਢਣਾ ਉਸੇ ਸਰੂਪੇ ਤੋਂ ਫੜ ਕੇ ਖਸੀਟ ਕੇ ਬਾਹਰ ਮਾਰਨਗੇ ਜਿੱਦਾਂ ਇਹ ਪੁਰਾਣੇ ਜਥੇਦਾਰਾਂ ਨੂੰ ਕੱਢਦੇ ਪਏ ਸੋ ਗੱਲ ਪ੍ਰਬੰਧ ਦੀ ਆ ਸੋ ਮੈਂ ਇਸ ਸਟੇਜ ਤੋਂ ਸਿਰਫ ਇਹਨਾਂ ਨੁਕਤੇ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਸਾਨੂੰ ਜਿਹੜੇ ਅਸੀਂ ਆਪਣੇ ਨੂੰ ਸਿਹird ਸਮਝਦੇ ਆ ਜਿਨ੍ਹਾਂ ਨੂੰ ਦਰਦ ਹੁੰਦਾ ਹੈ ਜਦੋਂ ਅਕਾਲ ਤਖਤ ਸਾਹਿਬ ਦੀ ਇਹ ਬੇਅਰਮਤੀ ਕਰਦੇ ਆ ਉਹਨਾਂ ਨੂੰ ਸਿਰਫ ਇੰਨੀ ਬੇਨਤੀ ਆ ਵੀ ਸਾਨੂੰ ਇਸ ਗੱਲ ਦੇ ਵਿਧਿ ਵਿਵਧਾਨ ਵੱਲ ਵਧਣਾ ਚਾਹੀਦਾ ਆ ਕਿ ਤਖਤਾਂ ਦੇ ਜਥੇਦਾਰ ਨਿਯੁਕਤ ਕਿਵੇਂ ਹੋਣ ਤੇ ਸੇਵਾ ਮੁਕਤ ਕਿਵੇਂ ਹੋਣ ਇਹਦੀ ਗੱਲ ਕੌਮ ਦੇ ਵਿੱਚ ਚੁਰਣੀ ਚਾਹੀਦੀ ਆ ਔਰ ਤੀਸਰੀ ਲੀਡਰਸ਼ਿਪ ਆ ਸਾਡੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਤੇ ਮੋਦੀ ਵਰਗਿਆਂ ਦੇ ਥੱਲੇ ਲੱਗੀ ਫਿਰਦੀ ਆ ਉਹ ਸਰਨੇ ਹੋਣੀ ਦੂਜੇ ਤੀਜੇ ਸਰਸੇ ਹੋਣੀ ਜਿਹੜੇ ਸਾਰੇ ਉਹਦੇ ਚ ਆਉਂਦੇ ਨੇ ਹੁਣ ਇਹ ਲੀਡਰਸ਼ਿਪ ਖਾਸ ਤੌਰ ਤੇ ਨਰਿੰਦਰ ਮੋਦੀ ਵਿਦੇਸ਼ ਦੌਰੇ ਤੇ ਆ ਇਹ ਉਹੀ ਲੀਡਰਸ਼ਿਪ ਆ ਮੋਦੀ ਦੀ ਜਿਨੇ ਸਾਡੇ ਨੌਜਵਾਨ ਕਤਲ ਕੀਤੇ ਦੇ ਕਰ ਰਹੀ ਆ ਜਦੋਂ ਜਦੋਂ ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ ਆ ਅਮਰੀਕਾ ਇਹਨੇ ਜਾਣਾ ਉਥੇ ਦੇ ਸਾਡੇ ਸਿੰਘਾਂ ਨੇ ਵਾਈਟ ਹਾਊਸ ਦੇ ਸਾਹਮਣੇ ਜਦਨੇ ਨੇ ਜਾਣਾ ਉਥੇ ਰੈਡੀਲੀ ਪ੍ਰੋਟੈਸਟ ਰੱਖਿਆ ਆ ਤਾਂ ਕਿ ਸੁਨੇਹਾ ਦਿੱਤਾ ਜਾ ਸਕੇ ਵੀ ਪਾ ਅਮਰੀਕਾ ਦੇ ਵਿੱਚ ਤੂੰ ਵੈਲਕਮ ਨਹੀਂ ਆ ਉਹਨਾਂ ਨੇ ਟਰੰਪ ਨੂੰ ਸੁਨੇਹਾ ਦੇਣਾ ਸੋ ਮੇਰੀ ਅਮਰੀਕਾ ਵਾਲਿਆਂ ਨੂੰ ਅਪੀਲ ਹੈ ਜਿੱਥੇ ਕੋਈ ਸੁਣਦਾ ਆ ਕਿ ਉਸ ਸਮਾਗਮ ਤੇ ਜ਼ਰੂਰ ਜਾਣ ਔਰ ਅਖੀਰੀ ਗੱਲ ਤੇ ਇਸ ਕਦਰ ਸਾਹਿਬ ਦਾ ਆ ਗਿਆ ਬਲਾਵਾ ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇੱਕ ਜਿਹੜਾ ਡਿਫਰੈਂਸ ਪਾਉਂਦੇ ਆ ਨਾ ਵੀ ਵਿਦੇਸ਼ਾਂ ਵਾਲੇ ਸਿੱਖ ਦੇ ਇੱਧਰ ਵਾਲੇ ਸਿੱਖ ਇਦਾਂ ਨਹੀਂ ਆ ਅਸੀਂ ਸਾਰੇ ਸਿੱਖ ਆ ਉਹਨਾਂ ਸਾਰਿਆਂ ਦੀ ਜੜ ਇੱਥੇ ਹੀ ਆ ਉਹ ਵੱਖਰੇ ਨਹੀਂ ਗੇ ਅਸੀਂ ਇੱਥੇ ਖਾਲਸਾਣ ਦੀ ਗੱਲ ਕਰਦੇ ਹਾਂ ਉੱਥੇ ਕਰਦੇ ਹਾਂ ਅਸੀਂ ਦੋਵੇਂ ਇੱਕ ਦੂਸਰੇ ਦੇ ਭਾਈ ਵਾਲਿਆ ਔਰ ਅਸੀਂ ਉਦੋਂ ਤੱਕ ਇੱਕ ਦੂਸਰੇ ਦੀ ਪਿੱਠ ਥਾਪੜਦੇ ਰਹਿਣਾ ਜਦੋਂ ਤੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡਾ ਕੌਮੀਕਰ ਖਾਲਸਾ ਦਾ ਰੂਪ ਮਾਨਣਾ ਹੋ ਗਿਆ। ਸੋ ਇਹ ਨਹੀਂ ਆ ਕਿ ਉਹ ਅਮਰੀਕਾ ਬੈਠੇ ਖਾਲਸਾ ਦੀ ਗੱਲ ਕਰਦੇ ਕੈਨੇਡਾ ਬੈਠੇ ਕਰਦੇ ਆਸਟ੍ਰੇਲੀਆ ਕਰਦੇ ਜਾਂ ਹੋਰ ਕੱਲ੍ਹ ਆ ਵੀ ਇੱਕ ਸਿੱਖ ਖਾਲਸਾ ਦੀ ਗੱਲ ਕਰਦਾ ਆ। ਤੇ ਉਹ ਜਿੱਥੇ ਵੀ ਦੁਨੀਆ ਚ ਰਹੇਗਾ ਉਹ ਖਾਲਸਾਤਾਨ ਦੀ ਗੱਲ ਕਰੇਗਾ ਤੇ ਜਿੰਨਾ ਚਿਰ ਇਸ ਧਰਤੀ ਦੇ ਤੇ ਸਾਡੇ ਸੁਆਸ ਬਰਕਰਾਰ ਨੇ ਖਾਲਸਾਤਾਨ ਦੀ ਗੱਲ ਹੁੰਦੀ ਰਹੇਗੀ ਖਾਲਸਾਤਾਨ ਦੇ ਜਕਾਰੇ ਗੂੰਜਦੇ ਰਹਿਣਗੇ ਔਰ ਇਹ ਗੂੰਜਣੇ ਉਦੋਂ ਤੱਕ ਨੇ ਜਦੋਂ ਤੱਕ ਅਸੀਂ ਤਰੰਗੇ ਇਸ ਧਰਤੀ ਤੋਂ ਲਾਗ ਥੱਲੇ ਸੁੱਟ ਕੇ ਤੇ ਖਾਲਸੇ ਨਿਸ਼ਾਨ ਆਪਣਾ ਖਾਲਸਾਤਾਨ ਦਾ ਝੰਡਾ ਖਾਲਸਾਤਾਨ ਜਿਹੜੀਆਂ ਸਰਕਾਰੀ ਇਮਾਰਤਾਂ ਆ ਉਹਦੇ ਵਿੱਚ ਰਹਾ ਨਹੀਂ ਦਿੰਦੇ। ਵਾਲੀ ਸੋ ਮੇਰੇ ਆਈ ਨੇ ਤੁਹਾਨੂੰ ਬੇਨਤੀਆਂ ਨੇ ਸਮਾਵਾਦ ਲੈ ਗਿਆ ਲੀਡਰਸ਼ਿਪ ਤੋਂ ਮਾਫੀ ਮੰਗਦਾ ਸੰਗਤ ਤੋਂ ਮਾਫੀ ਮੰਗਦਾ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿਲ ਕਰਦਾ ਸੀ ਇਹਨਾਂ ਨੂੰ ਹੋਰ ਸੁਣਿਆ ਜਾਂਦਾ ਪਰ ਸਮੇਂ ਦੀ ਕਿਨਤੋਂ ਕਰਕੇ ਮਾਫੀ ਚਾਉਂਿਆ ਸਨਮਾਨ ਹੋ ਰਿਹਾ ਬੋਲੋ